ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਰਪ੍ਰੀਤ ਕੌਰ ਮਾਨ ਬੁਟੀਕ ਤੇ ਤੁਹਾਡਾ ਸਵਾਗਤ ਕਰਦੀ ਹਾਂ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸਾਡੇ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰਕੇ ਦੱਸਿਆ ਕਰੋ ਤੁਹਾਨੂੰ ਸਾਡੇ ਦੁਆਰਾ ਪੇਸ਼ ਕੀਤੇ ਗਏ ਬਾਗ ਸੂਟ ਕਿੱਦਾਂ ਦੇ ਲੱਗਦੇ ਨੇ। ਮੈਂ ਤੁਹਾਨੂੰ ਅੱਜ ਦਿਖਾਵਾਂਗੀ ਬਾਗ, ਪਰ ਪਹਿਲਾਂ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਵੀ ਜੇ ਕਿਸੇ ਵੀ ਭੈਣ ਨੇ ਕੋਈ ਬਾਗ ਰੈਡੀ ਕਰਵਾਉਣਾ ਹੋਵੇ ਕਿਸੇ ਵੀ ਤਰ੍ਹਾਂ ਦਾ, ਸਾਡੇ ਵੱਲੋਂ ਤਿਆਰ ਕੀਤੇ ਹੋਏ ਬਾਗਾਂ ਦੇ ਵਿੱਚੋਂ, ਚਾਹੇ ਉਹਨਾਂ ਕੋਲੇ ਆਪਣਾ ਡਿਜ਼ਾਈਨ ਆ, ਆਪਾਂ ਹਰ ਇੱਕ ਤਰ੍ਹਾਂ ਦਾ ਬਾਗ ਤਿਆਰ ਕਰਦੇ ਹਾਂ। ਜਿਵੇਂ ਕਿ ਚੌਂਕ ਦੀ ਚਿੜੀ ਹੋ ਗਿਆ, ਫੁਲਕਾਰੀਆਂ, ਟੂਲ ਦੀਆਂ ਫੁਲਕਾਰੀਆਂ ਹੋ ਗਈਆਂ, ਜਾਨਵਰਾਂ ਵਾਲਾ ਬਾਗ ਹੋ ਗਿਆ, ਦਰਵਾਜ਼ਿਆਂ ਵਾਲਾ ਬਾਗ ਹੋ ਗਿਆ, ਤੇ ਹੋਰ ਵੀ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਜਿਹੜਾ ਬਾਗ ਆ ਉਹ ਆਪਾਂ ਰੈਡੀ ਕਰਦੇ ਹਾਂ। ਇਸ ਤੋਂ ਇਲਾਵਾ ਕਈ ਜਦੋਂ ਹੁਣ ਜਿਵੇਂ ਪੁਰਾਣੇ ਸਮੇਂ 'ਚ ਝੋਲੇ ਤਿਆਰ ਕੀਤੇ ਜਾਂਦੇ ਸੀ, ਉਹ ਵੀ ਅਸੀਂ ਤਿਆਰ ਕਰਦੇ ਹਾਂ, ਜਾਂ ਕੋਈ ਆਪਣੀ ਸਜਾਵਟ ਲਈ ਸੀਨਰੀ ਤਿਆਰ ਕਰਵਾਉਣੀ ਕਿਸੇ ਨੇ, ਆਪਾਂ ਉਹ ਸੀਨਰੀ ਵੀ ਤਿਆਰ ਕਰਦੇ ਹਾਂ। ਇਸ ਤੋਂ ਇਲਾਵਾ ਪੱਖੀਆਂ ਹੋ ਗਈਆਂ, ਇਸ ਤਰ੍ਹਾਂ ਦਾ ਸਮਾਨ ਵੀ ਆਪਾਂ ਜਿਹੜਾ ਸਾਰਾ ਤਿਆਰ ਕਰਦੇ ਹਾਂ। ਮੈਨੂੰ ਤੁਹਾਡਾ ਸਪੋਰਟ ਦੀ ਜ਼ਰੂਰਤ ਆ, ਮੈਨੂੰ ਸਪੋਰਟ ਕਰੋ, ਮੈਨੂੰ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰਕੇ ਦੱਸਿਆ ਕਰੋ ਤੁਹਾਨੂੰ ਸਾਡੇ ਦੁਆਰਾ ਜਿਹੜੇ ਬਾਗ ਤਿਆਰ ਕੀਤੇ ਜਾਂਦੇ ਨੇ ਉਹ ਕਿੱਦਾਂ ਦੇ ਲੱਗਦੇ ਨੇ। ਤੁਸੀਂ ਇਹ ਨਾ ਸੋਚਿਆ ਕਰੋ ਕਿ ਇਹਨਾਂ ਦੀ ਰੇਂਜ ਜ਼ਿਆਦਾ, ਇਹ ਆਪਾਂ ਹਲਕੇ ਕਰਵਾ ਲਓ ਤਾਂ ਰੇਂਜ ਘੱਟ ਜਾਂਦੀ ਆ। ਜ਼ਰੂਰੀ ਨਹੀਂ ਆਪਾਂ ਨੇ ਕਿ ਭਾਰੀ ਹੀ ਕਰਾਉਣਾ, ਇਹਦੇ ਵਿੱਚ ਹਲਕੇ ਫੁਲਕੇ ਵੀ ਆਉਂਦੇ ਨੇ। ਜਿਸ ਤਰ੍ਹਾਂ ਦਾ ਤੁਹਾਨੂੰ ਬਜਟ ਆ ਤੁਹਾਡਾ, ਉਸ ਤਰ੍ਹਾਂ ਆਪਾਂ ਨੂੰ ਕੰਪਰੋਮਾਈਜ਼ ਕਰਕੇ ਦਿੰਦੇ ਆ। ਜਦੋਂ ਆਪਾਂ ਤੋਂ ਕੋਈ ਵੀ ਚੀਜ਼ ਕਰਵਾਉਣਾ ਚਾਹੁੰਦਾ, ਆਪਾਂ ਉਸੇ ਤਰ੍ਹਾਂ ਕਰਕੇ ਦੇਵਾਂਗੇ ਉਸ ਨੂੰ, ਉਸ ਰੇਂਜ, ਜਿਸ ਰੇਂਜ ਉਹ ਚਾਹੁੰਦਾ ਉਸ ਰੇਂਜ ਦੇ ਵਿੱਚ ਹੀ ਕਰਕੇ ਦੇਵਾਂਗੇ। ਤੇ ਅੱਜ ਇਹ ਜਿਹੜੇ ਸਾਰੇ ਬਾਗ ਹੁੰਦੇ ਨੇ ਸਾਡੇ ਘਰ ਦੇ ਖੱਦਰ ਤੇ ਤਿਆਰ ਕੀਤੇ ਜਾਂਦੇ ਨੇ, ਆਪਦੇ ਘਰ ਦਾ ਖੱਦਰ ਆ ਤੇ ਅਸੀਂ ਆਪ ਆਪਦੇ ਹੱਥਾਂ ਨਾਲ ਜਿਹੜੀ ਕਢਾਈ ਕਰੀ ਜਾਂਦੀ ਹੈ ਸਾਡੇ ਦੁਆਰਾ। ਤੇ ਹੁਣ ਮੈਂ ਤੁਹਾਨੂੰ ਦਿਖਾਉਣ ਜਾ ਰਹੀ ਹਾਂ ਅੱਜ ਵਾਲਾ ਪਹਿਲਾ ਬਾਗ, ਜੋ ਕਿ ਰੈੱਡ ਕਲਰ ਤੇ ਬਣਿਆ ਹੋਇਆ। ਇਹ ਅੱਜ ਥੋੜੇ ਜਿਹੇ ਮੈਂ ਹਲਕੇ ਲੈ ਕੇ ਆਈ ਹਾਂ ਤਾਂ ਕਿ ਜਿਹੜੀ ਕਈ ਭੈਣਾਂ ਕਹਿ ਦਿੰਦੀਆਂ ਨੇ ਇਹਨਾਂ ਚੀਜ਼ਾਂ ਭਾਰੀ ਹੋ ਜਾਂਦਾ ਤਾਂ ਰੇਂਜ ਕੋਸਟਲੀ ਹੋ ਜਾਂਦੀ ਆ। ਅੱਜ ਆਪਾਂ ਹਲਕੇ ਫੁਲਕੇ ਹੀ ਲੈ ਕੇ ਆਏ ਹਾਂ ਤਾਂ ਜੋ ਹਰੇਕ ਭੈਣ ਇਹਨਾਂ ਨੂੰ ਖਰੀਦ ਸਕੇ, ਕਿਸੇ ਭੈਣ ਨੂੰ ਇਹ ਨਾ ਲੱਗੇ ਵੀ ਖਰੀਦਿਆ ਨਹੀਂ ਜਾ ਸਕਣਾ, ਜਾਂ ਕਿਉਂਕਿ ਹਰੇਕ ਦਾ ਸ਼ੌਂਕ ਹੁੰਦਾ ਬਾਗ ਦਾ, ਤੇ ਆਪਣਾ ਸ਼ੌਂਕ ਆਪਾਂ ਆਪਦੇ ਬਜਟ ਦੇ ਹਿਸਾਬ ਨਾਲ ਪੂਰਾ ਕਰ ਸਕਦੇ ਹਾਂ। ਆਪਾਂ ਘੱਟ ਕੰਮ ਕਰਾ ਲਓ, ਆਪਣਾ ਉਸ ਹਿਸਾਬ ਦਾ ਹੋ ਜਾਊਗਾ। ਆਹ ਦੇਖੋ, ਜਿਵੇਂ ਹੁਣ ਇਹ ਬਾਗ ਬਹੁਤ ਹਲਕਾ ਬਣਿਆ ਹੋਇਆ, ਨਾਲੇ ਦੇਖੋ ਕਿੰਨਾ ਸੋਹਣਾ ਬਣਿਆ ਹੋਇਆ। ਚਾਹੇ ਰੇਂਜ ਹਲਕੇ 'ਚ ਬਣਿਆ ਹੋਇਆ, ਪਰ ਬਣਿਆ ਤਾਂ ਬਹੁਤ ਸੋਹਣਾ ਹੋਇਆ। ਜ਼ਰੂਰੀ ਨਹੀਂ ਆਪਾਂ ਨੇ ਕਿ ਭਾਰੀ ਹੀ ਕਰਾਉਣਾ ਹੈ, ਆਪਾਂ ਹਲਕਾ ਵੀ ਕਰਾ ਸਕਦੇ ਹਾਂ, ਆਪਾਂ ਆਪਣੇ ਬਜਟ ਦੇ ਹਿਸਾਬ ਨਾਲ ਵੀ ਕਰਵਾ ਸਕਦੇ ਹਾਂ। ਆਹ ਦੇਖੋ ਤੁਸੀਂ ਨਜ਼ਦੀਕ ਤੋਂ, ਤੇ ਇਹ ਤੁਸੀਂ ਬੈਕ ਸਾਈਡ ਚੈੱਕ ਕਰੋ ਵੀ ਹੈਂਡ ਦਾ ਹੀ ਕੰਮ ਹੈ, ਨਾ ਕਿ ਮਸ਼ੀਨ ਦੁਆਰਾ ਕੀਤਾ ਗਿਆ ਕੰਮ। ਇਹ ਸਾਰਾ ਹੈਂਡਮੇਡ ਆ। ਇਹਦੇ ਵਿੱਚ ਕਲਰ ਕੰਬੀਨੇਸ਼ਨ ਦੇਖੋ ਕਿੰਨੀ ਸੋਹਣੀ ਕਰੀ ਗਈ ਆ, ਨਾਲੇ ਹਲਕੇ ਦਾ ਹਲਕਾ।
ਇਹ ਤੇ ਵੀ ਜਿਹੜਾ ਡਿਜ਼ਾਈਨ ਹੈ, ਇਹ ਫੁਲਕਾਰੀ ਵਾਲਾ ਸਾਈਡਾਂ ਤੇ ਕਰਿਆ ਹੋਇਆ, ਵਿੱਚ ਆਪਾਂ ਇਹਦੇ ਵਿੱਚ ਇਹਨੂੰ ਭਰਨ ਵਾਸਤੇ ਬੂਟੀ ਪਾਈ ਗਈ ਹੈ ਸਾਰੇ ਵਿੱਚ। ਇਹਦੀ ਜਿਹੜੀ ਲੰਬਾਈ ਆ ਉਹ 2.5 ਮੀਟਰ ਆ ਤੇ ਚੌੜਾਈ ਆ ਜਿਹੜੀ ਉਹ 1.5 ਮੀਟਰ ਆ। ਆ ਦੇਖ ਸਕਦੇ ਹੋ ਤੁਸੀਂ ਕਿੰਨਾ ਖੁੱਲਾ ਡੁੱਲਾ ਬਣਿਆ ਹੋਇਆ ਹੈ। ਸਫਾਈ ਦੇਖੋ, ਪਰ ਇਹਨੂੰ ਬਣਾਉਣ ਤੋਂ 2.5 ਤੋਂ 3 ਮੰਥ ਲੱਗ ਸਕਦੇ ਨੇ, ਇੰਨਾ ਟਾਈਮ ਲੱਗਦਾ ਕਿਉਂਕਿ ਕੰਮ ਬਹੁਤ ਜ਼ਿਆਦਾ ਬਰੀਕੀ ਆ ਜਾਂਦਾ। ਇਹ ਸੀ ਰੈੱਡ ਕਲਰ ਦਾ। ਇੱਕ ਆਪਾਂ ਨੇ ਹੋਰ ਲੈ ਕੇ ਆਏ, ਉਹ ਵੀ ਜਿਹੜਾ ਹਲਕੇ ਜਿਹੇ ਵਰਕ ਉੱਪਰ ਕੀਤਾ ਗਿਆ। ਇਹ ਹੈਗਾ ਮਹਿਰੂਨ ਕਲਰ ਦਾ, ਇਹਨੂੰ ਵੀ ਤੁਸੀਂ ਦੇਖ ਸਕਦੇ ਹੋ। ਇਹ ਦੇਖੋ ਕਿੰਨਾ ਕਲਰ ਕੰਬੀਨੇਸ਼ਨ ਪਿਆਰਾ ਬਣਿਆ ਹੋਇਆ ਇਹਦੇ ਉੱਤੇ, ਨਾਲੇ ਬਿਲਕੁਲ ਹਲਕਾ ਹਲਕਾ ਵਰਕ ਕਰਿਆ। ਆਹ ਦੇਖੋ ਜੀ, ਕਲੋਜ਼ਲੀ ਦਿਖਾ ਲਓ, ਸਫਾਈ ਦੇਖੋ ਕਿਰਾ ਇੱਕ ਕਿੰਨਾ ਬਰੀਕ ਕੰਮ ਕਰਿਆ ਹੋਇਆ ਇਹਦੇ ਉੱਤੇ। ਤੁਸੀਂ ਕੰਮ ਨੂੰ ਦੇਖ ਕੇ ਸਮਝ ਸਕਦੇ ਹੋ ਕਿੰਨਾ ਬਰੀਕੀ ਕੰਮ ਹੈ ਇਹ। ਤੇ ਕਹਿ ਦਿੰਦੇ ਜਲਦੀ ਜਲਦੀ ਕਿੱਥੋਂ ਹੋਵੇ ਇਹ, ਬਰੀਕ ਦਾ ਦੇਖੋ ਕੰਮ ਕਿੰਨਾ ਆ। ਤੁਸੀਂ ਇਹ ਤੇ ਵੀ ਚੈੱਕ ਕਰ ਸਕਦੇ ਹੋ, ਹੈਂਡਮੇਡ ਆ।
ਇਹਦੇ ਵਿਚਾਲੇ ਵੀ ਆਹ ਇੱਕ ਗਿੱਠ ਦੀ ਪੱਟੀ ਪਾਈ ਗਈ ਹੈਗੀ, ਤੁਸੀਂ ਚੈੱਕ ਕਰ ਸਕਦੇ ਹੋ।
ਆ ਦੇਖੋ ਇਹਦੇ ਵਿੱਚ ਮੋਰਨੀ
ਇਹ ਆਪਾਂ ਹਰ ਇੱਕ ਬਾਗ ਦੇ ਵਿੱਚ ਹੀ ਇੱਕ ਗਿੱਠ ਦੀ ਪੱਟੀ ਜ਼ਰੂਰ ਪਾਉਂਦੇ ਆਂਗੇ,
ਤਾਂ ਜੋ ਜਿਹੜੀ ਇਹਦਾ ਪਣਾ ਉਹ ਵੱਡਾ ਹੋ ਸਕੇ। 1.5 ਮੀਟਰ ਦਾ ਪਣਾ, 2.5 ਮੀਟਰ ਲੰਬਾਈ ਮਿਣ ਕੇ ਦੇਵਾਂਗੇ। ਤੇ ਆਹ ਇਹਦੇ ਉੱਤੇ ਮੋਰਨੀਆਂ ਬਣੀਆਂ ਹੋਈਆਂ ਨੇ ਸਾਰੇ ਦੇ ਉੱਤੇ, ਦੇਖੋ ਕਿੰਨੀਆਂ ਪਿਆਰੀਆਂ ਲੱਗਦੀਆਂ ਨੇ। ਕਲਰ ਕੰਬੀਨੇਸ਼ਨ ਦੇਖੋ, ਤੇ ਵਿੱਚ ਦੇਖੋ ਹਲਕਾ ਹਲਕਾ ਟੱਚ ਦਿੱਤਾ ਗਿਆ, ਹਲਕੀ ਹਲਕੀ ਬਿਲਕੁਲ ਛੋਟੀ ਛੋਟੀ ਬੂਟੀ ਬਣਾਈ ਗਈ ਹੈ ਸਾਰੇ ਦੇ ਵਿੱਚ। ਉਸ ਪੱਲੇ ਤੇ ਆ, ਉਵੇਂ ਇਸ ਪੱਲੇ ਤੇ। ਕਲਰ ਦੇਖੋ ਕਿੰਨਾ ਪਿਆਰੇ ਲੱਗ ਰਹੇ ਨੇ, ਕੋਈ ਕਲਰ ਐਦਾਂ ਲੱਗ ਰਿਹਾ ਵੀ ਨਹੀਂ ਇਹਦੇ ਵਿੱਚ ਮੈਚ ਹੋ ਰਿਹਾ। ਨਾਲੇ ਹਾਂ ਸਾਰਾ ਦਾ ਸਾਰਾ ਭਰਿਆ, ਨਾਲੇ ਕੋਈ ਜ਼ਿਆਦਾ ਕੋਸਟਲੀ ਨਹੀਂ ਹੈਗਾ ਇਹ, ਬਿਲਕੁਲ ਹਲਕੀ ਜਿਹੀ ਰੇਂਜ ਹੈ ਇਹਦੀ। ਇਹ 2.5 ਮੀਟਰ ਦਾ ਬਣਿਆ ਹੈ। ਦੇਖੋ ਜੀ, ਸਾਰੇ ਦੇ ਵਿੱਚ ਬੂਟੀ ਪਾਈ ਹੋਈ ਹੈ।
ਤੇ ਸਾਈਡਾਂ ਤੇ ਵੀ ਥੋੜਾ ਥੋੜਾ ਵਰਕ, ਹਲਕਾ ਹਲਕਾ ਵਰਕ ਕੀਤਾ ਗਿਆ।
ਬਾਰਡਰ ਚੈੱਕ ਕਰ ਸਕਦੇ ਹੋ।
ਬਾਰਡਰ ਦੇਖੋ ਕਿੰਨਾ ਸੋਹਣਾ ਹਲਕਾ ਹਲਕਾ ਬਣਿਆ ਹੋਇਆ, ਨਾਲੇ ਹਲਕਾ ਹਲਕਾ ਡਿਜ਼ਾਈਨ ਇਹਦਾ, ਬੜਾ ਪਿਆਰਾ ਲੱਗਦਾ ਮੈਨੂੰ ਤਾਂ। ਕਿੰਨਾ ਸੋਹਣਾ ਲੱਗ ਰਿਹਾ। ਜਿਹੜੀਆਂ ਭੈਣਾਂ ਜ਼ਿਆਦਾ ਨਹੀਂ ਹੈਵੀ ਚਾਹੁੰਦੀਆਂ, ਉਹ ਇਹ ਬਾਏ ਕਰ ਸਕਦੀਆਂ ਨੇ।
ਲੈਣ ਨੂੰ ਵੀ ਲਾਈਟ weight ਹੈਗਾ।
ਲਾਈਟ weight ਆ, ਬਹੁਤ ਜ਼ਿਆਦਾ ਹਲਕਾ ਬਣਿਆ ਹੀ ਸਾਰਾ ਘਰ ਦੇ ਖੱਦਰ ਦੇ ਉੱਤੇ ਹੋਇਆ। ਆਪਾਂ ਕੋਈ ਬਾਹਰੋਂ ਖੱਦਰ ਨਹੀਂ, ਮੁੱਲ ਦਾ ਨਹੀਂ ਯੂਜ਼ ਕਰਦੇ, ਉਹ ਨਹੀਂ ਅੱਛਾ ਹੁੰਦਾ। ਇਹ ਆਪਾਂ ਆਪਦੇ ਘਰ 'ਚ ਪਹਿਲਾਂ ਰੈਡੀ ਕਰਾਉਂਦੇ ਆ ਖੱਦਰ, ਫਿਰ ਆਪਾਂ ਇਹਦੇ ਉੱਤੇ ਜਿਹੜਾ ਵਰਕ ਕਰਦੇ ਆ, ਤਾਂ ਹੀ ਇਹਦੇ ਉੱਤੇ ਟਾਈਮ ਲੱਗ ਜਾਂਦਾ। ਆਪਣੇ ਘਰੇ ਇਹ ਖੱਦਰ ਜਿਹੜਾ ਰੈਡੀ ਹੁੰਦਾ, ਫਿਰ ਜਿਹੜਾ ਆਪਾਂ ਕੰਮ ਕਰਦੇ ਹਾਂ। ਹੁਣ ਦਾ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਜਿਹੜਾ ਸਾਡਾ ਇਹ ਬਾਗ ਕਿਹੜਾ ਇਹਨਾਂ ਦੇ ਵਿੱਚੋਂ ਸਭ ਤੋਂ ਜ਼ਿਆਦਾ ਸੋਹਣਾ ਲੱਗਿਆ ਤੇ ਕਲਰ ਨੇ ਉਹ ਕਿੱਦਾਂ ਦੇ ਲੱਗੇ, ਇੱਕ ਵਾਰ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਤੇ ਤੁਸੀਂ ਕਿਹੜਾ ਲੈਣਾ ਇਹ ਵੀ ਮੈਨੂੰ ਦੱਸਿਓ। ਤੇ ਇਹਦੇ ਤੇ ਜਿਹੜਾ ਸਕਰੀਨ ਤੇ ਸਾਡਾ ਨੰਬਰ ਚੱਲ ਰਿਹਾ, ਤੁਸੀਂ ਉਹਦੇ ਉੱਤੇ WhatsApp ਤੇ ਵੀ ਸਾਡੇ ਨਾਲ ਜੁਆਇਨ ਹੋ ਸਕਦੇ ਹੋ। ਸਾਡਾ WhatsApp ਦੇ ਉੱਪਰ ਵੀ ਇੱਕ ਗਰੁੱਪ ਬਣਾਇਆ ਹੋਇਆ, ਜਿਹਦੇ ਉੱਤੇ ਤੁਸੀਂ ਡੇਲੀ ਅਸੀਂ ਅਪਡੇਟ ਦਿੰਦੇ ਹਾਂ, ਕਿਉਂਕਿ ਜਿਹੜਾ YouTube ਤੇ ਆਪਾਂ ਡੇਲੀ ਅਪਡੇਟ ਨਹੀਂ ਦੇ ਸਕਦੇ, ਕਿਉਂਕਿ ਸਾਡੇ ਕੋਲ ਕੰਮ ਹੀ ਬਹੁਤ ਜ਼ਿਆਦਾ ਹੁੰਦਾ, ਕਿਉਂਕਿ ਹੁਣ ਨਾ ਗਰਮੀ ਦਾ ਸੀਜ਼ਨ ਚੱਲ ਰਿਹਾ, ਸਾਰਾ ਸਾਰਾ ਦਿਨ ਇਹਦੀ ਕਢਾਈ ਦਾ ਵੀਡੀਓ ਬਣਾਉਣ ਦਾ ਸਾਡੇ ਕੋਲ ਬਹੁਤ ਘੱਟ ਟਾਈਮ ਲੱਗ ਰਿਹਾ, ਕੰਮ ਜ਼ਿਆਦਾ ਹੋਣ ਕਰਕੇ ਵੀਡੀਓ ਨਹੀਂ ਬਣਾਈ ਜਾਂਦੀ। ਇਸ ਕਰਕੇ ਜਿਹੜਾ ਅਸੀਂ ਡੇਲੀ ਅਪਡੇਟ ਆ ਉਹ ਅਸੀਂ WhatsApp ਤੇ ਦਿੰਨੇ ਆ। ਜੇ ਕਿਸੇ ਨੇ ਵੀ WhatsApp ਦੇ ਉੱਤੇ ਜੁਆਇਨ ਹੋਣਾ ਹੋਵੇ ਤਾਂ ਅਸੀਂ ਇਹਦੇ ਉੱਤੇ ਇੱਕ ਨੰਬਰ ਸਕਰੀਨ ਤੇ ਚੱਲ ਰਿਹਾ, ਉਹ ਨੰਬਰ ਉੱਤੇ ਹੈਲੋ ਲਿਖ ਕੇ ਭੇਜ ਦਿਓ, ਅਸੀਂ ਤੁਹਾਨੂੰ ਜਿਹੜਾ ਇਹਦੇ ਗਰੁੱਪ ਦੇ ਵਿੱਚ ਐਡ ਕਰ ਲਾਂਗੇ। ਤੇ ਤੁਸੀਂ ਉੱਥੇ ਇਕੱਲੇ ਬਾਗ ਹੀ ਨਹੀਂ, ਸੂਟ ਵੀ ਤੇ ਹੋਰ ਵੀ ਸਮਾਨ ਅਸੀਂ ਉਹਦੇ ਉੱਤੇ ਪਾਇਆ ਜਾਂਦਾ, ਤਾਂ ਤੁਸੀਂ ਇਹਦੇ ਉੱਤੋਂ ਬਾਏ ਕਰ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ।